ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ।
ਹੈਲਥ ਐਂਡ ਵੈਲਨੈਸ ਸੈਂਟਰਾਂ ਤੇ ਕੰਮ ਕਰਦੇ ਕਮਿਊਨਿਟੀ ਹੈਲਥ ਅਫਸਰਾਂ ਦੇ ਵੱਲੋਂ ਅੱਜ ਜ਼ਿਲ੍ਹਾ ਪੱਧਰੀ ਰੋਸ ਪ੍ਰਦਰਸ਼ਨ ਦੇ ਚੱਲਦਿਆਂ ਸਿਵਲ ਸਰਜਨ ਦਫ਼ਤਰਾਂ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਛੱਬੀ ਦਸੰਬਰ ਤੋਂ ਸਾਰੇ ਆਨਲਾਈਨ ਕੰਮ ਬੰਦ ਕਰਕੇ ਉਹਨਾਂ ਦੇ ਵੱਲੋਂ ਰੋਸ ਪ੍ਰਗਟਾਇਆ ਜਾ ਰਿਹਾ ਹੈ ਅਤੇ ਉਹਨਾਂ ਦੀ ਜੇਕਰ ਮੰਗਾਂ ਪੂਰੀਆਂ ਨਾ ਹੋਈਆਂ ਤਾਂ ਨੌਂ ਜਨਵਰੀ ਨੂੰ ਚੰਡੀਗੜ੍ਹ ਵਿਖੇ ਸਿਹਤ ਵਿਭਾਗ ਦੇ ਦਫ਼ਤਰ ਅੱਗੇ ਵੀ ਧਰਨਾ ਲਗਾਇਆ ਜਾਵੇਗਾ ਅਤੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
ਜ਼ਰੂਰੀ ਹੈ, ਸ਼ੌਕ ਨਹੀਂ, ਮਜਬੂਰੀ ਹੈ। ਇਹ ਹੜਤਾਲ ਜ਼ਰੂਰੀ ਹੈ। ਸਾਡਾ ਏਕਾ ਜ਼ਿੰਦਾਬਾਦ।
ਹਾਂਜੀ, ਮੇਰਾ ਨਾਮ ਜਸ਼ਨਦੀਪ ਕੌਰ, ਡਿਸਟ੍ਰਿਕਟ ਰੋਪੜ ਸੀਐਚਓ। ਅੱਜ ਅਸੀਂ ਡਿਸਟ੍ਰਿਕਟ ਦੇ ਉੱਪਰ ਜਿਹੜਾ ਹੈਗਾ ਆਪਣਾ ਮੰਗ ਪੱਤਰ ਸਿਵਲ ਸਰਜਨ ਨੂੰ ਦੇਣ ਆਏ ਹਾਂ ਵੀ ਸਾਡੀਆਂ ਜੋ ਮੰਗਾਂ ਨੇ, ਵੀ ਪਿੱਛੇ ਸਰਕਾਰ ਨੇ ਅ, ਜੋ ਸਾਨੂੰ ਇੱਕ ਲੈਟਰ ਇਸ਼ੂ ਹੋਇਆ ਸੀਗਾ, ਇਨਸੈਂਟਿਵ ਬੇਸ, ਮਤਲਬ ਜਿਹੜੇ ਸਾਡੇ ਟਾਰਗੇਟ ਸੀਗੇ ਉਹ ਵਧਾ ਦਿੱਤੇ ਗਏ ਸੀਗੇ। ਸਾਡੇ ਟਾਰਗੇਟਸ ਇਸ ਤਰ੍ਹਾਂ ਦੇ ਕਰ ਦਿੱਤੇ ਗਏ ਜਿਨ੍ਹਾਂ ਨੂੰ ਕਿ ਇੱਕ ਬੰਦੇ ਨੂੰ ਪੂਰਾ ਕਰਨਾ ਬੜੀ ਹੀ ਮੁਸ਼ਕਿਲ ਹੈ। ਉਹ ਨਾਲ ਨਾਲ ਉਹ ਵਧਾਉਣ ਦੇ ਨਾਲ ਨਾਲ ਉਹਨਾਂ ਨੂੰ ਆਨਲਾਈਨ ਵੀ ਕਰਨ ਦਾ ਸਾਨੂੰ ਕਿਹਾ ਗਿਆ ਹੈ, ਜੋ ਕਿ ਇੱਕ ਬੰਦੇ ਲਈ ਬੜੀ ਹੀ ਮੁਸ਼ਕਿਲ ਦਾ ਕੰਮ ਹੈ ਤੇ ਨਾ ਹੀ ਸਾਡੇ ਕੋਲ ਇੰਟਰਨੈਟ ਦੀ ਫੈਸਿਲਿਟੀ ਹੈ। ਉਸ ਕੰਮ ਡਾਟਾ ਨੂੰ ਸਾਨੂੰ ਪਹਿਲਾਂ ਪੇਸ਼ੈਂਟ ਨੂੰ ਅਟੈਂਡ ਕਰਨਾ ਪੈਂਦਾ ਹੈ, ਉਸ ਤੋਂ ਬਾਅਦ ਕੀ ਹੈ ਵੀ ਉਹ ਕੰਮ ਨੂੰ ਆਨਲਾਈਨ ਕਰਨ ਦੇ ਲਈ ਸਾਨੂੰ ਬਹੁਤ ਟਾਈਮ ਲੱਗਦਾ ਹੈ, ਜੋ ਕਿ ਸਾਡੇ ਲਈ ਪੋਸੀਬਲ ਹੀ ਨਹੀਂ ਹੈ। ਤੇ ਇਸ ਚੀਜ਼ ਦਾ ਅਸੀਂ ਮੰਗ ਪੱਤਰ ਦੇਣ ਜਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਵੀ ਸਰਕਾਰ ਇਸ ਚੀਜ਼ ਤੇ ਦੁਬਾਰਾ ਅ, ਉਸ ਚੀਜ਼ ਨੂੰ ਦੇਖੇ, ਰਿਵਾਈਜ਼ ਕਰੇ, ਸਾਡੇ ਟਾਰਗੇਟਸ ਨੂੰ ਥੋੜਾ ਜਿਹਾ ਘਟਾਇਆ ਜਾਵੇ ਤਾਂ ਕਿ ਅਸੀਂ ਆਪਦਾ ਕੰਮ ਸਹੀ ਤਰੀਕੇ ਨਾਲ ਕਰ ਸਕੀਏ। ਤੇ ਅੱਗੇ ਹੁਣ ਇਸ ਮੰਗ ਪੱਤਰ ਦੇਣ ਤੋਂ ਬਾਅਦ ਅਸੀਂ ਨੌਂ ਤਰੀਕ ਨੂੰ ਡੀਐਚਐਸ ਦੇ ਵਿੱਚ ਇਹੀ ਚੀਜ਼ ਨੂੰ ਲੈ ਕੇ ਦੁਬਾਰਾ ਜਾਵਾਂਗੇ ਵੀ ਸਾਡੇ ਇਨਸੈਂਟਿਵ ਪਰਫਾਰਮਾ ਨੂੰ ਰਿਵਾਈਜ਼ ਕੀਤਾ ਜਾਵੇ।
ਧਰਨਾ ਹੋਰ ਤਿੱਖਾ।
ਧਰਨੇ ਨੂੰ ਅਸੀਂ ਇਸ ਚੀਜ਼ ਨੂੰ ਹੋਰ ਤਿੱਖਾ ਕਰਾਂਗੇ, ਰੋਸ ਪ੍ਰਦਰਸ਼ਨ ਨੂੰ, ਤਾਂ ਕਿ ਸਾਡੇ ਜੋ ਇਨਸੈਂਟਿਵ ਪਰਫਾਰਮਾ ਹੈਗਾ, ਤਾਂ ਕਿ ਅਸੀਂ ਆਪਦਾ ਕੰਮ ਚੰਗੀ ਤਰ੍ਹਾਂ ਕਰ ਸਕੀਏ।
ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਸ਼ੌਕ ਨਹੀਂ, ਮਜਬੂਰੀ ਹੈ। ਇਹ ਹੜਤਾਲ ਜ਼ਰੂਰੀ ਹੈ।
ਹਾਂਜੀ, ਮੇਰਾ ਨਾਮ ਤਰਜਿੰਦਰ ਕੌਰ ਹੈ ਔਰ ਮੈਂ C H O H W C Pakhu Majra, district Ropar ਤੋਂ। ਤੇ ਸਾਡਾ ਇਹੀ ਮਸਲਾ ਹੈ ਵੀ ਜਿਹੜੇ ਸਾਡੇ ਸੀ ਐਚ ਓ ਹੈਗੇ ਆ, ਕਮਿਊਨਿਟੀ ਹੈਲਥ ਆਫੀਸਰਸ, ਇਹਨਾਂ ਉੱਤੇ ਅ, ਬੇਵਜ੍ਹਾ ਕਾਫੀ ਇਹੋ ਜਿਹੇ ਅ, ਸਾਡੇ ਇਨਸੈਂਟਿਵ ਹੈਗੇ ਆ, ਉਹ ਥੋਪੇ ਜਾ ਰਹੇ ਆ, ਹਨਾ। ਤੇ ਸਾਡਾ ਐਕਚੁਅਲੀ ਸਾਰਾ ਕੁਝ ਇਨਸੈਂਟਿਵ ਬੇਸਡ ਹੈਗਾ ਤੇ ਸਾਡੀ ਸੈਲਰੀ ਜਿਹੜੀ ਹੈਗੀ ਆ, ਉਸ 'ਚ ਅ, ਕਾਫੀ ਹਿੱਸਾ ਸਾਡਾ ਇਨਸੈਂਟਿਵ ਵਿੱਚੋਂ ਆਉਂਦਾ। ਤੇ ਉਹੀ ਇਨਸੈਂਟਿਵ ਸਾਡੇ ਅ, ਮਤਲਬ ਪੰਦਰਾਂ ਇਨਸੈਂਟਿਵ ਹੈਗੇ ਆ, ਉਹਨਾਂ ਵਿੱਚ ਵੀ ਅੱਗੋਂ ਸਬ ਡਿਵਾਈਡ ਕਰ ਰਹੇ ਨੇ ਉਹਨਾਂ ਨੂੰ ਵਨ ਏ, ਵਨ ਬੀ ਕਰਕੇ। ਇਸ ਤਰੀਕੇ ਨਾਲ ਉਹ ਅ, ਕਾਫੀ ਮਤਲਬ ਅ, ਕੰਮ ਸਾਡੇ ਵਧਾ ਰਹੇ ਨੇ ਤੇ ਸਾਡਾ ਜਿਹੜਾ ਇਨਸੈਂਟਿਵ ਹੈ ਉਹ ਘਟ ਰਿਹਾ ਹੈਗਾ ਤੇ ਉਹ ਅਚੀਵ ਕਰਨੇ ਵੀ ਬਹੁਤ ਮੁਸ਼ਕਿਲ ਨੇ, ਜਿਸ ਨਾਲ ਸਾਡੀ ਸੈਲਰੀ ਤੇ ਸਾਨੂੰ ਫਾਈਨੈਂਸ਼ੀਅਲੀ ਕਾਫੀ ਸਾਡੇ ਅਸਰ ਪਊਗਾ ਸਾਡੇ ਤੇ। ਤੇ ਮਤਲਬ ਅ, ਸਾਡੇ ਕੋਲ ਦੂਜੀ ਗੱਲ ਪੇਸ਼ੈਂਟਸ ਓਪੀਡੀ ਇੰਨੀ ਹੁੰਦੀ ਆ, ਸਾਨੂੰ ਆਨਲਾਈਨ ਕੰਮ ਕਰਨ ਲਈ ਦਿੱ- ਅ, ਕਿਹਾ ਜਾ ਰਿਹਾ ਤੇ ਅਸੀਂ ਉਹ ਟਾਈਮ 'ਚ ਆਪਾਂ ਆਨਲਾਈਨ ਕੰਮ ਕਰੀਏ ਕਿ ਪੇਸ਼ੈਂਟਸ ਨੂੰ ਵੇਖੀਏ? ਤੇ ਇਸ ਤਰੀਕੇ ਨਾਲ ਅ, ਕੀ ਹੈ ਕਿ ਸਾਡੀ ਜਿਹੜੀਆਂ ਹੈਲਥ ਫੈਸਿਲਿਟੀਜ਼ ਹੈਗੀਆਂ ਉਹ ਵੀ ਅਫੈਕਟ ਹੋ ਰਹੀਆਂ, ਲੋਕਾਂ ਨੂੰ ਆਪਾਂ ਉਨੀ ਕੁਆਲਿਟੀ ਸਰਵਿਸਿਜ਼ ਨਹੀਂ ਦੇ ਪਾ ਰਹੇ ਹੈਗੇ ਆਨਲਾਈਨ ਕੰਮਾਂ ਕਰਕੇ। ਔਰ ਦੂਜੀ ਗੱਲ, ਇੰਟਰਨੈਟ ਤੋਂ ਬਿਨਾਂ ਆਨਲਾਈਨ ਕੰਮ ਹੋਣਾ ਪੋਸੀਬਲ ਹੀ ਨਹੀਂ ਹੈ ਤੇ ਬਟ ਉਹ ਸਾਡੇ ਤੇ ਥੋਪਿਆ ਜਾ ਰਿਹਾ ਕਿ ਉਹ ਕਰੋ।
ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ।